ਹੇਰਾ ਫੇਰੀ ਨਹੀਂ ਚੱਲਣ ਦੇਵਾਂਗੇ। ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ। 24 ਚ ਤੈਨੂੰ ਦੱਸ ਦਿਆਂਗੇ। 24 ਚ ਵਾਂਗ ਤੈਨੂੰ ਦੱਸ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ। ਮਰਨਾ ਤੇਰਾ ਭੁਲੇਖਾ 24 ਵੀ ਅਸੀਂ।
ਫੂਡ ਸਪਲਾਈ ਦਫ਼ਤਰ ਮੂਹਰੇ ਧਰਨਾ ਲਾਇਆ, ਕੀ ਕਾਰਨ?
ਜਿਹੜਾ ਅੱਜ ਧੂਰੀ ਵਿਖੇ ਜਿਹੜਾ ਧਰਨਾ ਲੱਗਿਆ ਡਿਪੂ ਹੋਲਡਰਾਂ ਦਾ, ਉਹਦਾ ਇੱਕ ਬਹੁਤ ਵੱਡਾ ਕਾਰਨ ਹੋਇਆ ਵੀ ਮਾਰਕਫੈੱਡ ਦੇ ਨਵੀਂ ਸਰਕਾਰ ਨੇ ਨਵੇਂ ਡਿਪੂ ਬਣਾਤੇ। ਜਿਵੇਂ ਉਹਨਾਂ ਦੇ ਵਿੱਚ ਇੱਕ ਡਿਪੂ ਬਣਿਆ, ਖੇੜੀ ਜੱਟਾਂ ਬਣਿਆ, ਡਿਪੂ ਬਣਿਆ ਖੇੜੀ ਜੱਟਾਂ। ਜਿਹੜੇ ਕਣਕ ਦੇਣੀ ਹੈ ਜਾਂ ਆਟਾ ਦੇਣਾ, ਜੋ ਵੀ ਉਹਨਾਂ ਨੇ ਦੇਣਾ ਹੈ, ਉਹ ਆਪਦੇ ਡਿਪੂ ਤੇ ਦੇ ਸਕਦੇ ਨੇ। ਪਰ ਇਹਨਾਂ ਨੇ ਕਰਿਆ ਕੀ, ਮਾਰਕਫੈੱਡ ਨੇ, ਫੂਡ ਸਪਲਾਈ ਮਹਿਕਮੇ ਨੇ, ਪੂਰੇ ਪ੍ਰਸ਼ਾਸਨ ਨੇ, ਪੂਰੀ ਸਰਕਾਰ ਨੇ, ਦੂਜੇ ਜਿਵੇਂ ਉੱਥੋਂ 40 ਕਿਲੋਮੀਟਰ ਗੱਡੀ ਹੱਟੀ, ਉਹਨਾਂ ਨਾਲ ਪੇਦਨੀ, ਚੰਗਾਲ, ਕਾਹਲਾ, ਸਾਰੇ ਹਾਸਨਪੁਰ, ਇਹ ਪਿੰਡਾਂ ਦੇ ਵਿੱਚ ਜਾ ਕੇ ਪਰਚੀਆਂ ਕੱਢਣ ਲੱਗ ਗਏ। ਜਦੋਂ ਕਿ ਉੱਥੇ ਅਸੀਂ ਡਿਪੂ ਹੋਲਡਰ ਹੈਗੇ ਹਾਂ, ਜਿਹੜਾ ਸਾਡਾ ਰੁਜ਼ਗਾਰ ਹੈ ਉਹ ਖਤਮ ਕਰਤਾ। ਸੁੰਡਾ ਵਾਲਾ ਆਟਾ, ਘਟੀਆ ਕੁਆਲਿਟੀ ਦਾ ਆਟਾ 40 ਕਿਲੋਮੀਟਰ ਦੂਰ ਗੱਡੀ ਲਈ ਜਾ ਕੇ ਉੱਥੇ ਆਟਾ ਵੰਡਣਾ ਸ਼ੁਰੂ ਕਰਤਾ। ਜਦੋਂ ਕਿ ਉਹਨਾਂ ਦੇ ਨਾਲ ਹੀ ਮਸ਼ੀਨਾਂ, ਪੰਜ ਪੰਜ ਮਸ਼ੀਨਾਂ ਇੱਕ ਡਿਪੂ ਤੇ, ਆਟਾ, ਕਣਕ, ਸਾਰੇ ਰਾਸ਼ਨ ਪਾਣੀ ਉਹਨਾਂ ਦੇ ਨਾਲ ਹੈ। ਜਿਹੜੇ ਅਸੀਂ 18,500 ਹੈ, 1955 ਦੇ ਵਿੱਚ ਡਿਪੂ ਕਰਦੇ ਆ ਰਹੇ ਹਾਂ, ਉਹਨਾਂ ਦੇ ਡਿਪੂ ਬਣੇ ਨੇ 2024 ਦੇ ਵਿੱਚ। ਉਹਨਾਂ ਨੂੰ ਤਾਂ ਸਾਰੀਆਂ ਸਹੂਲਤਾਂ, 30,000 ਰੁਪਇਆ ਇੱਕ ਜਿਹੜਾ ਡਿਪੂ ਚਲਾ ਰਿਹਾ, ਮਸ਼ੀਨ ਚਲਾ ਰਿਹਾ, ਉਹਨੂੰ ਮਿਲ ਰਿਹਾ ਹੈ, ਉਹਨੂੰ ਗੱਡੀ ਵੀ ਮਿਲ ਰਹੀ ਹੈ, ਉਹਨੂੰ ਡਰਾਈਵਰ ਵੀ ਮਿਲ ਰਿਹਾ ਹੈ, ਉਹਨੂੰ ਆਉਣ ਜਾਣ ਦੇ ਖਰਚੇ ਵੀ ਮਿਲ ਰਹੇ ਨੇ। ਸਾਨੂੰ ਸਿਰਫ 50 ਰੁਪਏ ਮਿਲ ਰਹੇ ਨੇ।
ਉਹ ਵੀ ਮਿਲਦੇ ਨੇ, ਉਹ ਵੀ ਟਾਈਮ ਤੇ ਮਿਲਦੇ।
ਸਾਨੂੰ 50 ਰੁਪਈਆਂ ਦੇ ਨਾਲ ਜਿਹੜੀ ਕਣਕ ਵੰਡਣੀ ਹੈ, ਨਾ ਕਣਕ ਮਿਲੀ ਹੈ, ਨਾ ਮਸ਼ੀਨਾਂ ਮਿਲੀਆਂ ਨੇ। ਹੋਰ ਤਾਂ ਹੋਰ ਜਿਹੜੀ ਸਾਡੀ ਕਣਕ ਹੈ, ਉਹ ਕਣਕ ਸਾਡੀਆਂ ਮਸ਼ੀਨਾਂ ਦੇ ਵਿੱਚੋਂ ਕੱਢ ਕੇ ਜਿਹੜੇ ਨਵੇਂ ਮਾਰਕਫੈੱਡ ਦੇ ਡਿਪੂ ਬਣੇ ਨੇ, ਜਿਵੇਂ ਧੂਰੀ ਦੇ ਵਿੱਚ ਸਾਡੇ ਸਾਰੇ ਡਿਪੂਆਂ ਦੀ ਕਣਕ ਕੱਟੀ, 20-20 ਕੁਆਂਟਲ ਕਣਕ, ਜਿਹੜਾ ਮਾਰਕਫੈੱਡ ਹੈ ਉਹਨਾਂ ਨੂੰ 3000 ਕੁਆਂਟਲ ਕਣਕ ਉਹਨਾਂ ਨੂੰ ਪਾਤੀ। ਸਾਡੇ 3000 ਕੁਆਂਟਲ ਦਾ ਜਿਹੜਾ ਕਮਿਸ਼ਨ ਸਾਨੂੰ ਮਿਲਣਾ ਸੀਗਾ, ਅਸੀਂ ਕਣਕ ਕਾਰਡ ਹੋਲਡਰਾਂ ਨੂੰ ਵੰਡਣੀ ਸੀ, ਉਹ ਸਾਡਾ ਨੁਕਸਾਨ ਕਰਤਾ ਫੂਡ ਸਪਲਾਈ ਮਹਿਕਮੇ ਨੇ ਮਿਲ ਕੇ, ਮਾਰਕਫੈੱਡ ਨੇ ਮਿਲ ਕੇ, ਪੰਜਾਬ ਸਰਕਾਰ ਨੇ ਮਿਲ ਕੇ, ਠੇਕੇਦਾਰ ਨੇ ਮਿਲ ਕੇ। ਇਹ ਸਾਰੇ ਮਹਿਕਮੇ ਰਲੇ ਹੋਏ ਨੇ ਤੇ ਸਾਡੇ ਡਿਪੂ ਹੋਲਡਰਾਂ ਦਾ ਰੁਜ਼ਗਾਰ ਖਤਮ ਕਰਨਾ ਚਾਹੁੰਦੀ ਹੈ ਸਰਕਾਰ।
ਆਉਣ ਵਾਲਾ ਸੰਘਰਸ਼ ਕੀ ਹੋਊਗਾ?
ਜਿਹੜਾ ਆਉਣ ਵਾਲਾ ਸਮਾਂ ਹੈ, ਅੱਜ ਤੋਂ ਧੂਰੀ ਤੋਂ ਸ਼ੁਰੂ ਹੋਇਆ, ਪੂਰੇ ਪੰਜਾਬ ਦੇ ਵਿੱਚ ਧਰਨੇ ਲੱਗਣਗੇ।
ਜੇ ਪੰਜਾਬ ਸਰਕਾਰ ਨਾ ਮੰਨੀ ਤਾਂ ਧੂਰੀ ਦੇ ਵਿੱਚ 20,000 ਦਾ ਹਜੂਮ ਇਕੱਠਾ ਹੋ ਕੇ ਸਾਰੇ ਬਾਜ਼ਾਰਾਂ ਦੇ ਵਿੱਚ ਵੀ ਗੇੜੇ ਦੇ ਕੇ ਭਗਵੰਤ ਮਾਨ ਦੇ ਦਫ਼ਤਰ ਦੇ ਮੂਹਰੇ ਪੱਕੇ ਮੋਰਚੇ ਲੱਗ ਜਾਣਗੇ। ਜਿੰਨਾ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ, 24 ਦੀਆਂ ਵੋਟਾਂ ਦੇ ਵਿੱਚ ਜਿੰਨਾ ਤੱਕ ਇਹਨਾਂ ਦੀਆਂ 13 ਦੀਆਂ 13 ਕੈਂਡੀਡੇਟ ਨੇ ਜਿਹੜੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਨਹੀਂ ਕਰਾਉਂਦੇ, ਓਨਾ ਤੱਕ ਸਾਡੇ ਪੱਕੇ ਮੋਰਚੇ ਹੋਣਗੇ। 24 ਦੇ ਵਿੱਚ ਇਹਨਾਂ ਦੇ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਵਾਂਗੇ ਆਮ ਆਦਮੀ ਪਾਰਟੀ ਦੇ।
ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਆਤਮਾ ਸਿੰਘ, ਮੇਰਾ ਪਿੰਡ ਬੁਗਰਾ ਦਾ, ਬੁਗਰੇ ਤੋਂ ਸਾਬਕਾ ਪੰਚਾਇਤ ਮੈਂਬਰ ਹਾਂ ਔਰ ਪਿਛਲੀਆਂ ਦਸਾਂ ਤੋਂ ਲੈ ਕੇ ਹੁਣ ਤੱਕ ਭਗਵੰਤ ਮਾਨ ਦਾ ਸਾਥ ਦਿੰਦਾ ਰਿਹਾ, ਕੈਂਡੀਡੇਟ ਤੋਂ ਪੋਲਿੰਗ ਏਜੰਟ ਵੀ ਬਣਦਾ ਰਿਹਾ ਗਾ। ਪਰ ਮਾਨ ਸਰਕਾਰ ਨੇ ਜਿਹੜਾ ਆਹ ਸਾਡੇ ਤੇ ਡਿਪੂ ਹੋਲਡਰਾਂ ਤੇ ਧੱਕਾ ਕੀਤਾ ਗਾ, ਇਹ ਸਾਤੋਂ ਸਹਿਣ ਨਹੀਂ ਹੁੰਦਾ। 670 ਕਰੋੜ ਰੁਪਈਆ ਮਾਨ ਸਾਹਿਬ, ਜੇ ਤੁਸੀਂ ਨੇ ਇਹ ਆਪਦੀ ਬੱਲੇ ਬੱਲੇ ਕਰਵਾਉਣੀ ਸੀ ਤਾਂ ਬਾਦਲ ਸਰਕਾਰ ਨੇ 20 ਰੁਪਏ ਕਿਲੋ ਆਟਾ ਦਿੱਤਾ ਸੀ, ਕਣਕ ਆਪਦੀ ਦਿੱਤੀ ਸੀ 4 ਰੁਪਏ ਕਿਲੋ। ਇਹ ਤੂੰ 670 ਕਰੋੜ ਰੁਪਈਆ ਇੱਕ ਕੇਜਰੀਵਾਲ ਦੇ ਬੰਦੇ ਨੂੰ ਦੇਣ ਦੀ ਬਜਾਏ ਤੂੰ ਲੋਕਾਂ ਨੂੰ ਖੁਸ਼ ਕਰ ਦਿੰਦਾ, ਇਹੀ 20 ਰੁਪਏ ਕਿਲੋ ਦੀ ਕਣਕ, ਆਟਾ, ਦਾਲ ਤੂੰ ਖਪਤਕਾਰਾਂ ਨੂੰ ਦੇ ਦਿੰਦਾ ਤਾਂ ਤੇਰੀ ਲੋਕਾਂ ਨੇ ਬੱਲੇ ਬੱਲੇ ਕਰਵਾਉਣੀ ਸੀ। ਕਿਉਂਕਿ ਤੇਰੇ ਤਾਂ ਇੱਕ ਦਿੱਲੀ ਦਾ ਇੱਕ ਬੰਦਾ ਹੀ ਨਹੀਂ ਤੇਤੋਂ ਠੀਕ ਆ ਰਿਹਾ, ਜਿੰਨੇ ਰੁਪਈਏ ਉਹ ਤੈਨੂੰ ਕਹਿੰਦਾ ਗਾ ਓਨੇ ਰੁਪਈਏ ਉੱਧਰ ਪਵਾਈ ਜਾਂਦਾ ਗਾ। 670 ਕਰੋੜ ਰੁਪਈਆ ਉੱਧਰ ਲਾਤਾ, ਤਾਂ ਜੇ ਤੂੰ ਪੰਜਾਬ ਸਰਕਾਰ, ਪੰਜਾਬ ਦੇ ਲੋਕਾਂ ਦੇ ਉੱਤੇ 2 ਕਰੋੜ ਰੁਪਈਆ ਵੀ, 200 ਕਰੋੜ ਰੁਪਈਆ ਵੀ ਖਰਚ ਦਿੰਦਾ, ਦਾਲ ਦੇ ਦਿੰਦਾ, ਤਾਂ ਤੇਰੀ ਬਹੁਤ ਬੱਲੇ ਬੱਲੇ ਹੋਣੀ ਸੀ। ਜਿਹੜੀ ਇਹ ਕਣਕ ਆ, ਇਹ ਤਾਂ ਸੈਂਟਰ ਦੀ ਹੈਗੀ। ਅੱਗੇ ਸਰਕਾਰਾਂ ਜਿਹੜੀਆਂ ਪਿੱਛੇ ਗਈਆਂ ਨੇ, ਇਹ 2 ਰੁਪਏ ਕਿਲੋ, 4 ਰੁਪਏ ਕਿਲੋ ਆਪਦੀ ਕਣਕ ਆਪ ਖਰੀਦ ਕੇ ਲੋਕਾਂ ਨੂੰ ਕਣਕ ਦਿੰਦੇ ਹੁੰਦੇ ਸੀ। ਹੁਣ ਤਾਂ ਕਣਕ ਮੋਦੀ ਦੀ ਆ ਜਿਹੜੀ ਅਸੀਂ ਦੇ ਰਹੇ ਹੈਗੇ, ਤੂੰ ਉਹਦਾ ਕੀ ਲੱਗਦਾ ਗਾ ਵੀ ਤੂੰ ਇਹ ਕਣਕ ਦੇਵੇਂਗਾ? ਜਿਹੜੀ ਤੂੰ ਦੇ ਆਪਦੇ ਕੋਲੋਂ ਜੇ ਜਿੰਨਾ ਤਾਂ 2 ਰੁਪਏ ਕਿਲੋ ਵਾਲੀ ਕਣਕ ਸ਼ੁਰੂ ਕਰ, ਦੁਬਾਰੇ ਖਰੀਦ ਕੇ ਹੁਣ ਤੂੰ ਸ਼ੁਰੂ ਕਰ ਲੈ ਮੂਹਰੇ, ਤਾਂ ਤੂੰ ਲੋਕਾਂ ਦਾ ਕੁਝ ਫਾਇਦਾ ਕਰੇਗਾ। ਲੋਕਾਂ ਦੇ ਉੱਤੇ ਮੰਗ ਰਹੇ ਨੇ ਰੁਜ਼ਗਾਰ, ਵੀ ਸਾਨੂੰ ਰੁਜ਼ਗਾਰ ਦੇ ਦੇ। ਤੂੰ ਲੋਕਾਂ ਨੂੰ ਕੀ ਦਿੰਦਾ ਯਾਰ? ਸੂੜੇ ਵਾਲਾ ਆਟਾ ਕੱਲਾ। ਤੇਤੋਂ ਅਸੀਂ ਆਟਾ ਨਹੀਂ ਮੰਗਿਆ, ਤੇਤੋਂ ਅਸੀਂ ਰੁਜ਼ਗਾਰ ਮੰਗਿਆ। ਤੇਤੋਂ ਅਸੀਂ, ਤੂੰ ਕਹਿੰਦਾ ਸੀ ਵੀ ਬੀਬੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਮੈਂ ਖਾਤੇ 'ਚ ਪਾਊਂਗਾ। ਕਿੱਥੇ ਨੇ ਤੇਰੇ ਝੂਠੇ ਲਾਰੇ? ਭਗਵੰਤ ਮਾਨਾ, ਤੇਰੇ ਲਾਰੇ ਸਾਡੇ ਕੋਲੋਂ ਨਹੀਂ ਹੁਣ ਚੱਲਣੇ। ਤੇਰੇ ਅਸੀਂ ਲਾਰੇ ਇਹ ਬਹੁਤ ਦੇਖ ਲਏ। ਆਉਣ ਵਾਲੇ 24 ਦੇ ਵਿੱਚ ਤੈਨੂੰ ਉਹਦਾ ਸਬਕ, ਸਮੂਹ ਡਿਪੂ ਹੋਲਡਰ 18,500 ਪੰਜਾਬ ਦਾ ਤੈਨੂੰ 13-0-13 ਕਰਕੇ ਦੇਵਾਂਗੇ। ਤੇਰੀਆਂ ਸਾਰੇ ਪੰਜਾਬ 'ਚ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾ ਕੇ ਹਟਾਂਗੇ। ਓਨਾ ਚਿਰ ਟਿਕਦੇ ਨਹੀਂ। ਨਹੀਂ ਤੂੰ ਬਾਜ਼ ਆ ਜਾ, ਜਿੱਥੇ 670 ਕਰੋੜ ਰੁਪਈਆ ਤੂੰ ਆਪਦੇ ਕੇਜਰੀਵਾਲ ਨੂੰ ਖਵਾ ਰਿਹਾ ਗਾ, ਇਹੀ ਰੁਪਈਏ ਦੀ ਤੂੰ ਦਾਲ ਵੰਡ ਕੇ ਤੂੰ ਲੋਕਾਂ ਦੇ ਵਿੱਚ ਖੁਸ਼ ਕਰ ਦੇ। ਔਰ ਲੋਕ ਤੇਰੇ ਤੋਂ ਨੌਕਰੀ ਮੰਗਦੇ ਨੇ, ਤੇਰੇ ਤੋਂ ਆਟਾ ਨਹੀਂ ਮੰਗਦੇ। ਸਾਡੇ ਬੱਚਿਆਂ ਨੂੰ ਤੂੰ ਨੌਕਰੀ ਦੇ ਦੇ, ਆਟਾ ਤਾਂ ਅਸੀਂ ਆਪਦੇ ਕੋਲੋਂ ਵੀ ਲੈ ਲਾਂਗੇ। ਸਾਡੀ ਤੱਕ ਦੀ ਜਮੀ ਕਣਕ ਬੰਦ ਕਰ ਦੀਂ, ਸਾਡੇ ਬੱਚਿਆਂ ਨੂੰ ਤੂੰ ਨੌਕਰੀ ਦੇ ਦੇ, ਅਸੀਂ ਨੌਕਰੀ ਕੋਲੋਂ ਵਿਹਲੇ ਹੋਏ ਪਏ ਆਂਗੇ। ਭਗਵੰਤ ਮਾਨ, ਤੇਰਾ ਇਹ ਆਪਦਾ ਹਲਕਾ, ਪਰ ਤੂੰ ਅਸੀਂ ਸਾਰੇ ਐਮਐਲਏ ਆਪਦੇ ਆਪਦੇ ਹਲਕਿਆਂ ਦੇ ਵਿੱਚ ਆਪਦੇ ਆਪਦੇ ਐਮਐਲਏ ਕੋਲੇ ਵਗ ਜਾਂਦੇ ਹਾਂ। ਤੇਰੇ ਹਲਕੇ ਧੂਰੀ ਦੇ ਵਿੱਚ, ਤੇਰੇ ਦਫ਼ਤਰ ਦੇ ਵਿੱਚ ਕੋਈ ਇੱਕ ਬੰਦੇ ਦੀ ਵੀ ਸਿਫਾਰਸ਼ ਨਹੀਂ ਕਿਤੇ ਚੱਲਦੀ। ਮੈਂ 2011 ਤੋਂ ਸੰਤਾਪ ਭੋਗਦਾ ਰਿਹਾ, ਮੇਰੇ ਨਾਲ ਇੱਕ ਧੋਖਾਧੜੀ ਕਰਤੀ ਕਿਸੇ ਨੇ। ਮੈਂ 2011 ਚ ਪਹਿਲੀ ਥਾਣੇ 'ਚ ਰਿਪੋਰਟ ਦਿੱਤੀ ਆ, ਤੇਰੇ ਓਐਸਡੀ ਓਮਕਾਰ ਨੇ ਬਹੁਤ ਫੋਨ ਕਰ ਲਏ, ਡਾਕਟਰ ਅਮਰ ਭਸੌਰ ਨੇ ਫੋਨ ਕਰਤੇ ਤੇ ਆਪਣੇ ਅਮਰਤ ਬਰਾੜ ਨੇ ਫੋਨ ਕਰਤੇ ਵੀ ਤੂੰ ਇਹ ਸਾਡਾ ਬੰਦਾ ਗਾ, ਇਹਦਾ ਕੰਮ ਹੋ ਜੇ। ਕੰਮ ਨਹੀਂ ਹੋਇਆ। ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਹਰਪਾਲ ਚੀਮੇ ਦੇ ਵੀ ਡੇਢ ਮਹੀਨਾ ਹੋ ਗਿਆ, ਡਿਪਟੀ ਸਾਹਿਬ ਨੂੰ ਫੋਨ ਕਰਵਾਤਾ ਵੀ ਡਿਪਟੀ ਸਾਹਿਬ, ਮੇਰਾ ਇਹ ਕੰਮ ਗਲਤ ਆ, ਮੇਰੇ ਨਾਲ ਇਹ ਕੋਈ ਧੋਖਾ ਹੋ ਗਿਆ, ਧੋਖਾ ਬੰਦਾ ਕਰ ਗਿਆ, ਮੇਰਾ ਇਹ ਕੰਮ ਕਰਵਾ ਦਿਓ। ਭਗਵੰਤ ਮਾਨ ਨੇ ਤੇਰਾ ਕੀ ਕਰਾਂਗੇ ਤੈਨੂੰ ਵੋਟਾਂ ਪਾ ਕੇ? ਕਿਸੇ ਦੀ ਹੋਰ ਸਰਕਾਰ ਹੁੰਦੀ, ਅਸੀਂ ਇਹ ਕੰਮ ਕਰਵਾ ਲੈਂਦੇ, ਪਰ ਤੇਰੀ ਆਪਦੀ ਸਰਕਾਰ ਕਰਕੇ ਹਰਪਾਲ ਚੀਮੇ ਦੀ ਵੀ ਸੁਣੀ ਨਹੀਂ ਗਈ ਇੱਥੇ। ਅਸੀਂ ਕੀ ਕਹਾਂਗੇ? ਇਸ ਕਰਕੇ ਅਸੀਂ ਕਹਿਣ ਲੱਗੇ ਹਾਂਗੇ, ਪੰਜਾਬ ਸਰਕਾਰ ਮੁਰਦਾਬਾਦ। ਇੱਥੇ ਮੁਰਦਾਬਾਦ ਬੋਲਣਾ ਸ਼ੁਰੂ ਕਰਾਂਗੇ। ਭਗਵੰਤ ਮਾਨ ਨੂੰ ਤੈਨੂੰ ਮੁਰਦਾਬਾਦ ਕਹਿਣ ਨੂੰ ਜੀ ਨਹੀਂ ਕਰਦਾ ਸੀ, ਪਰ ਤੇਰੇ ਕੰਮ ਦੇਖ ਕੇ ਕਹਿੰਦਾ ਬੰਦਾ ਤੈਨੂੰ ਦੇਖ ਕੇ ਤੈਨੂੰ ਇਸ ਕਰਕੇ ਕਹਿੰਦੇ ਆ ਕਿ ਮੁਰਦਾਬਾਦ ਕਹੋਗੇ, ਬਾਕੀ ਮੈਂ ਕਹਾਂਗਾ ਤੈਨੂੰ ਮੁਰਦਾਬਾਦ ਤੋਂ ਬਿਨਾਂ ਕੁਛ ਕਹਿ ਨਹੀਂ ਸਕਦੇ ਹੈਗੇ।
ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਕੌਰ ਜੀ, ਧਾਂਦਰਾ।
ਤੇ ਤੁਹਾਨੂੰ ਅੱਜ ਫੂਡ ਸਪਲਾਈ ਦਫ਼ਤਰ ਮੂਹਰੇ ਧਰਨਾ ਰੱਖਿਆ।
ਹਾਂਜੀ।
ਕਿਸ ਲਈ ਰੱਖਿਆ ਜੀ?
ਅਸੀਂ ਰੱਖੇ ਜੋ ਸਰਕਾਰ ਸਾਡੇ ਨਾਲ ਧੱਕੇ ਕਰ ਰਹੀ ਹੈ, ਸਾਡਾ ਰੁਜ਼ਗਾਰ ਹੈ ਜਿਹੜਾ ਖੋਣ ਜਾ ਰਹੀ ਹੈ। ਜਿਹੜਾ ਇਹ ਡਿਪੂ ਇੱਥੇ ਅਸੀਂ ਧਰਨਾ ਇਸ ਕਰਕੇ ਲਾਇਆ, ਜਿਹੜਾ ਸਾਨੂੰ ਮਸ਼ੀਨਾਂ ਨਹੀਂ ਦਿੱਤੀਆਂ ਜਾ ਰਹੀਆਂ, ਜੋ ਮਸ਼ੀਨਾਂ ਨੇ ਮਾਰਕਫੈੱਡ ਵਾਲਿਆਂ ਨੂੰ ਹੀ ਦਿੱਤੀਆਂ ਜਾ ਰਹੀਆਂ ਨੇ, ਜਿਹੜੀਆਂ ਖਰਾਬ ਮਸ਼ੀਨਾਂ ਨੇ ਉਹ ਇੱਥੇ ਪਈਆਂ ਨੇ। ਜਿਹੜੀ ਇਹ ਸਰਕਾਰ ਹੈ ਨਾ, ਇਹ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ, ਜੋ ਡਿਪੂਆਂ ਦਾ ਰੁਜ਼ਗਾਰ ਹੈ ਉਹ ਖੋਣ ਜਾ ਰਹੀ ਹੈ। ਕਈ ਵਿਚਾਰੀਆਂ ਵਿਧਵਾ ਭੈਣਾਂ ਨੇ, ਹੈਂਡੀਕੈਪਟ ਨੇ, ਜੋ ਡਿਪੂ ਦੇ ਆਸਰੇ ਹੀ ਆਪਣੇ ਬੱਚੇ ਪਾਲਦੀਆਂ ਨੇ। ਜਿਹੜਾ ਸੰਘਰਸ਼ ਹੈ ਇਹ ਅਸੀਂ ਆਪਦਾ ਪੂਰਾ ਜਾਰੀ ਰੱਖਾਂਗੇ ਜੀ। ਜੇ ਸਰਕਾਰ ਸਾਡੇ ਨਾਲ ਇਸ ਤਰ੍ਹਾਂ ਧੱਕੇ ਕਰਦੀ ਰਹੀ ਤਾਂ ਆਉਣ ਵਾਲੀਆਂ 24 ਦੇ ਵਿੱਚ ਸਰਕਾਰ ਨੂੰ ਅਸੀਂ ਪੂਰਾ ਸਬਕ ਸਿਖਾਵਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਸਰਜੀਤ ਸਿੰਘ ਮੰਗੀ, ਜ਼ਿਲ੍ਹਾ ਪ੍ਰਧਾਨ ਰਾਸ਼ਨ ਡਿਪੂ ਹੋਲਡਰ ਫੈਡਰੇਸ਼ਨ।
ਅੱਜ ਤੁਹਾਨੂੰ ਇਹ ਫੂਡ ਸਪਲਾਈ ਦਫ਼ਤਰ ਧਰਨਾ ਰੱਖਿਆ ਜੀ, ਕਿਸ ਲਈ ਰੱਖਿਆ ਗਿਆ?
ਇਹ ਅੱਜ ਅਸੀਂ ਧਰਨਾ ਰੱਖਿਆ ਕਿਉਂਕਿ ਸਰਕਾਰ ਦੀਆਂ ਧੱਕੇਸ਼ਾਹੀਆਂ, ਜਿੱਦਣ ਦੀ ਭਗਵੰਤ ਮਾਨ ਸਰਕਾਰ ਬਣੀ ਆ, ਉਦਣ ਦਾ ਸਾਡਾ ਜਿਹੜਾ ਹਰਾ ਪਿੰਨ ਆ, ਉਹ ਸਾਨੂੰ ਬੇਰੁਜ਼ਗਾਰ ਕਰਨ ਤੇ ਤੁਲਿਆ ਹੋਇਆ। ਅਖੀਰ ਨੂੰ ਉਹ ਪਿੰਨ ਚਲਾ ਕੇ ਸਾਨੂੰ ਬੇਰੁਜ਼ਗਾਰ ਕਰ ਦਿੱਤਾ। ਸੋ ਸਾਡੇ ਉੱਪਰ ਇੱਕ ਦਿੱਲੀ ਦੀ ਕੰਪਨੀ, ਮਥੁਰਾ ਦਾ ਬੰਦਾ, ਮੈਂ ਫੋਟੋ ਦਿਖਾਉਣੀ ਸ਼ੁਰੂ ਤੁਹਾਨੂੰ ਚਾਹੂੰਗਾ, ਜਿਸ ਬੰਦੇ ਕੋਲ ਇਹ ਠੇਕਾ ਦਿੱਤਾ। ਇਹ ਕੇਜਰੀਵਾਲ ਸਾਹਿਬ ਦਾ ਬੰਦਾ ਮਥੁਰਾ ਦਾ।
ਚਲੋ ਬਾਈ।
ਇਹ ਜਿਹੜਾ ਕੇਜਰੀਵਾਲ ਦਾ ਸਾਕ ਖਾਸ ਮਖਾਸ ਆ, ਉਹਨੂੰ ਜਿਹੜਾ ਇਹ ਆਟਾ ਵੰਡਣ ਦਾ ਟੈਂਡਰ ਆ, ਉਹਨੂੰ ਦਿੱਤਾ ਗਿਆ। ਸੋ ਉਹ ਸਾਨੂੰ ਬੇਰੁਜ਼ਗਾਰ ਕਰਨ ਤੇ ਤੁਲਿਆ ਹੋਇਆ। ਇਸ ਕਰਕੇ ਸਾਨੂੰ ਅੱਜ ਮਜਬੂਰਨ ਇੱਥੇ ਧਰਨਾ ਲਾਉਣਾ ਪਿਆ, ਇਹ ਦਫ਼ਤਰ, ਫੂਡ ਦਫ਼ਤਰ ਸਾਨੂੰ ਘੇਰਨਾ ਪਿਆ, ਕਿਉਂਕਿ ਇਹਨਾਂ ਦੀਆਂ ਧੱਕੇਸ਼ਾਹੀਆਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਪਹਿਲਾਂ ਇਹਨਾਂ ਨੇ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਬਣਾ ਕੇ ਸਾਡੇ ਹੱਕਾਂ ਤੇ ਡਾਕਾ ਮਾਰਿਆ। ਪਿੰਡਾਂ ਦੇ ਵਿੱਚ ਇਹ ਜਿੱਥੇ ਮਰਜ਼ੀ ਚਾਹੋ, ਜਿਹੜੇ ਮੁਹੱਲੇ ਮਰਜ਼ੀ ਚਾਹਣ, ਲੋਕਾਂ ਦੀਆਂ ਪਰਚੀਆਂ ਕੱਟ ਕੇ ਉਹਨਾਂ ਨੂੰ ਇੱਕ ਮਹੀਨੇ ਰਾਸ਼ਨ ਦੇ ਆਉਂਦੇ ਨੇ ਔਰ 2 ਮਹੀਨੇ ਰਾਸ਼ਨ ਉਹ ਪਿੰਡ ਰੱਖ ਲੈਂਦੇ ਨੇ। ਔਰ ਹੋਰ ਤਾਂ ਹੋਰ ਇਹਨਾਂ ਨੇ ਜਿਹੜੇ ਕਾਰਡ ਹੋਲਡਰ ਆਪਦੇ ਕੋਲੇ ਲਾਏ ਸੀ, ਉਹਨਾਂ ਨੂੰ ਲੌਕ ਵੀ ਕਰ ਲਿਆ। ਉਹ ਕਾਰਡ ਸਾਡੇ ਕੋਲੇ ਨਿਕਲਦਾ ਨਹੀਂ ਹੈਗਾ ਬਿਨਾਂ ਕੰਪਨੀ ਤੋਂ। ਲੋਕਾਂ ਨੂੰ ਮਜਬੂਰ ਹੋ ਕੇ ਆਟਾ ਉਹਨਾਂ ਤੋਂ ਲੈਣਾ ਹੀ ਪਊਗਾ। ਐਸੇ ਢੰਗ ਨਾਲ ਫਿਰ ਇਹ ਧੱਕੇਸ਼ਾਹੀ ਆ ਸਰਕਾਰ ਸਾਡੇ ਨਾਲ ਕਰਨ ਤੇ ਤੁਲੀ ਆ। ਸਾਡੀਆਂ ਭੈਣਾਂ ਨੂੰ, ਵਿਧਵਾ, ਹੈਂਡੀਕੈਪਟ, ਸਾਬਕਾ ਫੌਜੀ, ਜਿਨ੍ਹਾਂ ਨੂੰ ਇਹ ਬੇਰੁਜ਼ਗਾਰ ਕਰ ਦਿੱਤਾ, ਤਾਂ ਇਸ ਕਰਕੇ ਜਿਹੜਾ ਅਸੀਂ ਇਹ ਦਫ਼ਤਰ ਅੱਜ ਸਾਨੂੰ ਘੇਰਨਾ ਪਿਆ।
ਜਿਹੜੇ ਮਤਲਬ ਧਰਨੇ ਨੇ ਜੀ ਤੁਹਾਡੇ ਰੱਖੇ, ਇਹ ਆਉਣ ਵਾਲੇ ਸਮੇਂ ਚੱਲਦੇ ਰਹਿਣਗੇ?
ਜੀ ਬਿਲਕੁਲ, ਜੇਕਰ ਸਾਡਾ ਹੱਲ ਇੱਥੇ ਨਾ ਹੋਇਆ ਤਾਂ ਅਸੀਂ ਇਹ ਡਿਸਟ੍ਰਿਕਟ ਪੱਧਰ ਤੇ ਆਪਣੇ ਹੈੱਡ ਆਫਿਸ ਡੀਐਫਐਸਸੀ ਸੰਗਰੂਰ ਅਤੇ ਡੀਸੀ ਸਾਹਿਬ ਸੰਗਰੂਰ ਦਾ ਵੀ ਅਸੀਂ ਵੱਡੇ ਪੱਧਰ ਤੇ ਘਿਰਾਓ ਕਰਾਂਗੇ। ਜੇਕਰ ਉੱਥੇ ਵੀ ਕੋਈ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੀਐਮ ਮਾਨ ਦਾ ਦਫ਼ਤਰ ਆ ਧੂਰੀ ਵਿਖੇ ਆਪਦੇ ਪਰਿਵਾਰਾਂ ਸਮੇਤ ਆ ਕੇ ਪੱਕੇ ਮੋਰਚੇ ਲਾ ਕੇ ਇਹਨਾਂ ਦੇ ਇੱਥੇ ਬੈਠਾਂਗੇ।